ਭਾਰਤ ਪਾਕਿਸਤਾਨ ਦੇ ਤਣਾਅ ਦੇ ਚੱਲਦਿਆਂ ਜਿੱਥੇ ਲਗਾਤਾਰ ਦੋ ਦਿਨ ਤੋਂ ਪਿਛਲੇ ਬਲੈਕ ਆਊਟ ਦਾ ਸਿਲਸਿਲਾ ਚੱਲ ਰਿਹਾ, ਉੱਥੇ ਹੀ ਅੱਜ ਗੁਰਦਾਸਪੁਰ ਦੀਆਂ ਤਸਵੀਰਾਂ ਮੈਂ ਦਿਖਾ ਰਿਹਾ, ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੀਆਂ ਤਸਵੀਰਾਂ। ਕੁਝ ਐਸੀਆਂ ਹੀ ਤਸਵੀਰਾਂ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ ਆ, ਜਿੱਥੇ ਅੱਜ ਹੁਣੇ ਕੁਝ ਦੇਰ ਪਹਿਲਾਂ ਹੀ ਇੱਕ ਪੁਲਿਸ ਦੀਆਂ ਗੱਡੀਆਂ ਵੱਲੋਂ ਹੂਟਰ ਵਜਾ ਕੇ ਬਾਜ਼ਾਰਾਂ ਦੇ ਵਿੱਚ ਲੋਕਾਂ ਨੂੰ ਅਲਰਟ ਕੀਤਾ ਗਿਆ, ਅਲਰਟ ਕੀਤਾ ਜਾ ਰਿਹਾ। ਸਾਇਰਨ ਵੀ ਵੱਜ ਰਹੇ ਨੇ, ਸਾਇਰਨ ਵੀ ਲਗਾਤਾਰ ਵਜਾਏ ਜਾ ਰਹੇ ਨੇ ਔਰ ਅਲਰਟ ਤੇ ਰਹਿਣ ਦੀ ਗੱਲ ਕੀਤੀ ਜਾ ਰਹੀ ਹੈ। ਔਰ ਕੁਝ ਲੋਕਾਂ ਵੱਲੋਂ ਦੁਕਾਨਾਂ ਵੀ ਬੰਦ ਕਰ ਦਿੱਤੀਆਂ ਗਈਆਂ, ਚਾਹੇ ਕਿ ਡੀਸੀ ਗੁਰਦਾਸਪੁਰ ਜਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਐਸਾ ਨਵਾਂ ਆਰਡਰਸ ਨਹੀਂ ਆਇਆ ਜਿਹਦੇ ਵਿੱਚ ਦੁਕਾਨਾਂ ਬੰਦ ਕਰਨ ਦੀ ਗੱਲ ਕਹੀ ਗਈ ਹੋਵੇ, ਲੇਕਿਨ ਲੋਕ ਬਾਜ਼ਾਰ ਜਿਹੜੇ ਨੇ ਵਧੇਰੇ ਜਿਹੜੇ ਬਾਜ਼ਾਰ ਜਿਹੜੇ ਨੇ ਉਹ ਬੰਦ ਦੇਖਣ ਨੂੰ ਮਿਲਦੇ ਪਏ ਨੇ। ਦੂਸਰੇ ਪਾਸੇ ਟ੍ਰੈਫਿਕ ਦੀ ਗੱਲ ਕਰੀਏ, ਲੋਕਾਂ ਦੀ ਆਵਾਜਾਈ ਬਹੁਤ ਘੱਟ ਆ, ਅੱਜ ਸਵੇਰ ਤੋਂ ਹੀ ਬਹੁਤ ਘੱਟ ਦੇਖਣ ਨੂੰ ਮਿਲੀ, ਕਿਉਂਕਿ ਲਗਾਤਾਰ ਐਸੇ ਖਬਰਾਂ ਮਿਲ ਰਹੀਆਂ ਕਿ ਕੋਈ ਬਲਾਸਟ ਜਿਹੜੇ ਨੇ ਉਹ ਦਿਨ ਵੇਲੇ ਵੀ ਲੋਕਾਂ ਨੂੰ ਆਵਾਜ਼ਾਂ ਜਿਹੜੀਆਂ ਸੁਣ ਰਹੀਆਂ ਕਈ ਇਲਾਕਿਆਂ ਦੇ ਵਿੱਚ, ਤਾਂ ਉਸੇ ਦੇ ਚੱਲਦਿਆਂ ਸ਼ਾਇਦ ਇਹਦਾ ਅਸਰ ਦੇਖਣ ਨੂੰ ਮਿਲਦਾ ਪਿਆ ਕਿ ਬਟਾਲਾ ਸ਼ਹਿਰ ਦੇ ਬਾਜ਼ਾਰ ਜਿਹੜੇ ਨੇ ਕੁਝ ਦੇਰ ਪਹਿਲਾਂ ਪੁਲਿਸ ਵੱਲੋਂ ਵੀ ਅਲਰਟ ਕੀਤਾ ਗਿਆ ਸੀ ਕਿ ਅਲਰਟ ਰਹਿਣ ਲੋਕ, ਅਲਰਟ ਰਹਿਣ, ਤਾਂ ਅਲਰਟ ਰਹਿਣ ਉਹਦਾ ਅਸਰ ਚਾਹੇ ਕੋਈ ਆਰਡਰਸ ਨਹੀਂ ਹੈ ਬੰਦ ਕਰਨ ਦੇ, ਕੋਈ ਬੰਦ ਕਰਨ ਲਈ ਕਿਹਾ ਨਹੀਂ ਗਿਆ, ਲੇਕਿਨ ਲੋਕਾਂ ਵੱਲੋਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ, ਬਾਜ਼ਾਰ ਬੰਦ ਨੇ, ਮਾਰਕੀਟਾਂ ਬੰਦ ਨੇ। ਆਪਾਂ ਗੱਲ ਵੀ ਕਰਦੇ, ਕੁਝ ਦੁਕਾਨਦਾਰ ਵੀ ਨੇ ਇੱਥੇ ਜਿਹੜੇ ਦੁਕਾਨਾਂ ਸ਼ਾਇਦ ਬੰਦ ਕਰਕੇ ਜਾਣ ਦੀ ਤਿਆਰੀ 'ਚ। ਭਾਜੀ, ਆਪ ਹੀ ਚੱਲੇ ਹੋ ਜਾਂ ਕਿਹਾ ਤੁਹਾਨੂੰ ਕਿਸ ਨੇ?
ਸਵੇਰੇ ਸਰ ਇੱਕ ਪੁਲਿਸ ਦੀ ਗੱਡੀ ਆਈ ਹੈ, ਉਹ ਬਕਾਇਦਾ ਕਹਿ ਕੇ ਗਏ ਆ ਕਿ ਬਾਜ਼ਾਰ ਸਾਰਾ ਬੰਦ ਕਰ ਦਿਓ, ਤੇ ਸਰ ਉਹਨਾਂ ਦਾ ਫਿਰ ਸਾਥ ਦੇਣਾ ਹੀ ਪਏਗਾ, ਸਹਿਯੋਗ ਦੇਣਾ ਹੀ ਪਏਗਾ।
ਹਾਂ, ਮੇਰੇ ਖਿਆਲ ਨਾਲ ਸੁਰੱਖਿਆ, ਸੁਰੱਖਿਅਤ ਰਹਿਣਾ ਔਰ ਸੁਰੱਖਿਅਤ ਰੱਖਣਾ ਸ਼ਾਇਦ
ਬਿਲਕੁਲ ਸਰ, ਪ੍ਰਸ਼ਾਸਨ ਦੇ ਸਰ ਜੋ ਪ੍ਰਸ਼ਾਸਨ ਕਹੇਗਾ ਉਹਦੇ ਮੁਤਾਬਕ ਤੇ ਚੱਲਣਾ ਹੀ ਪਏਗਾ ਸ਼ਹਿਰ ਵਾਸੀਆਂ ਨੂੰ।
ਬਿਲਕੁਲ, ਲੇਕਿਨ ਹਜੇ ਕੋਈ ਆਰਡਰਸ ਨਹੀਂ ਹੈ ਬੰਦ, ਦੁਕਾਨਾਂ ਬੰਦ ਕਰਨ ਦੇ, ਮਾਰਕੀਟਾਂ ਬੰਦ ਕਰਨ ਦੇ ਆਰਡਰਸ ਕੋਈ ਨਹੀਂ ਹੈ। ਸ਼ਾਇਦ ਪੁਲਿਸ ਨੇ ਕਿਉਂ ਕਿਹਾ ਤੁਹਾਨੂੰ ਜਾਂ ਜਿਸ ਜਿਸ ਅਧਿਕਾਰੀ ਨੇ ਕਿਹਾ ਉਹ ਤੇ ਮੈਨੂੰ ਪਤਾ ਨਹੀਂ, ਲੇਕਿਨ ਉੱਦਾਂ ਜੇ ਆਪਾਂ ਗੱਲ ਕਰੀਏ ਬਾਜ਼ਾਰ ਦੇ ਵਿੱਚ ਅੱਜ ਸਵੇਰ ਦੇ ਜਦੋਂ ਤੁਸੀਂ ਆਏ ਹੋ ਦੁਕਾਨਾਂ ਤੇ, ਤੇ ਕਿੰਨੀ ਕੁ ਗਾਹਕੀ ਹੈਗੀ ਹੈ ਜਾਂ ਕਿੰਨੀ?
ਹਾਂਜੀ ਹਾਂਜੀ ਜੀ ਜੀ ਕੋਈ ਗਾਹਕੀ ਨਹੀਂ ਸਰ, ਬਾਜ਼ਾਰ ਤੇ ਵੈਸੇ ਤਿੰਨ ਦਿਨ ਤੋਂ ਸਰ ਬਿਲਕੁਲ ਸ਼ਾਂਤ ਹੋਇਆ ਦਾ। ਮਾਰਕੀਟ 'ਚ ਲੋਕੀ ਆਉਣ ਤੋਂ ਪਿੰਡਾਂ 'ਚ ਡਰ ਰਹੇ ਆ ਕਿ ਸਹਿਮ ਦਾ ਮਾਹੌਲ ਹੈ। ਹਰ ਨੂੰ ਆਪਣੀ ਜਾਨ ਦੀ, ਮਾਲ ਦੀ, ਹਰ ਨੂੰ ਚਾਹੀਦਾ ਕਿ ਆਪਣੀ ਮੈਂ ਸੁਰੱਖਿਆ ਕਰਾਂ। ਇਸ ਕਰਕੇ ਪਿੰਡਾਂ 'ਚ ਬਹੁਤ ਦੁਨੀਆ ਘੱਟ ਆ ਰਹੀ ਹੈ, ਦੁਕਾਨਦਾਰ ਨੂੰ ਕਾਫੀ ਲੋਸ ਆ ਰਿਹਾ ਚੀਜ਼।
ਬਿਲਕੁਲ, ਬਟਾਲਾ ਸ਼ਹਿਰ ਦੀ ਗੱਲ ਕਰੀਏ ਚਾਹੇ ਗੁਰਦਾਸਪੁਰ ਸ਼ਹਿਰ ਦੀ, ਇੱਕ ਐਗਰੀਕਲਚਰ ਪਿੰਡਾਂ ਦਾ ਖੇਤਰ ਜਿਹੜਾ ਜੁੜਿਆ ਹੋਇਆ ਹੈ ਇਹ ਸ਼ਹਿਰੀ ਖੇਤਰ ਦੇ ਨਾਲ, ਕਿਉਂਕਿ ਪਿੰਡਾਂ ਤੋਂ ਲੋਕ ਆਉਂਦੇ ਨੇ ਇਸ ਸ਼ਹਿਰੀ ਖੇਤਰ ਦੇ ਵਿੱਚ ਆਪਣੀ ਖਰੀਦਦਾਰੀ ਕਰਨ ਦਾ। ਇੱਥੇ ਆਵਾਜਾਈ ਘੱਟ ਆ, ਪਿੰਡਾਂ ਤੋਂ ਲੋਕਾਂ ਦੀ ਆਵਾਜਾਈ ਘੱਟ ਆ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਕਾਰੋਬਾਰ ਵੀ ਕਹਿੰਦੇ ਕਿ ਬਹੁਤ ਘੱਟ ਆ। ਪਿਛਲੇ ਦੋ ਤਿੰਨ ਦਿਨ ਤੋਂ ਗਾਹਕੀ ਘੱਟ ਆ, ਦੁਕਾਨਾਂ ਅੱਜ ਬੰਦ, ਤੁਸੀਂ ਦੇਖ ਹੀ ਸਕਦੇ ਹੋ ਸਵੇਰ ਦੀਆਂ ਤਸਵੀਰਾਂ। ਬਟਾਲਾ ਦੀ ਉਹ ਮਾਰਕੀਟ ਹੈ ਸਿਟੀ ਰੋਡ, ਜਿੱਥੇ ਹਮੇਸ਼ਾ ਹੀ ਪੂਰੀ ਤਰ੍ਹਾਂ ਰਸ਼ ਰਹਿੰਦਾ, ਤਾਂ ਉਹ ਮਾਰਕੀਟ ਕਾਫੀ ਹੱਦ ਤੱਕ ਬੰਦ ਦੇਖਣ ਨੂੰ ਮਿਲਦੀ ਪਈ ਹੈ।
ਕੁਝ ਐਸੇ ਹੋਰ ਵੀ ਬਾਜ਼ਾਰ ਨੇ ਜਿੱਥੇ ਦੁਕਾਨਾਂ ਬੰਦ ਦੇਖਣ ਨੂੰ ਮਿਲਦੀਆਂ ਪਈਆਂ। ਬਟਾਲਾ ਸ਼ਹਿਰ ਹੈ, ਗੁਰਦਾਸਪੁਰ ਸ਼ਹਿਰ ਦੇ ਵਿੱਚ ਵੀ ਇਹ ਤਸਵੀਰਾਂ ਕੁਝ ਐਸੀਆਂ ਹੀ ਨੇ ਕਿ ਕਈ ਇਲਾਕੇ ਜਿਹੜੀਆਂ ਦੁਕਾਨਾਂ ਬੰਦ ਨੇ। ਭਾਜੀ, ਇਹ ਦੁਕਾਨਾਂ ਬੰਦ ਕਰਨ ਦਾ ਕੋਈ ਕਹਿ ਕੇ ਗਿਆ ਜਾਂ ਆਪ ਹੀ ਲੋਕਾਂ ਨੇ ਬੰਦ ਕਰ ਦਿੱਤੀਆਂ?
ਨਹੀਂ, ਪੁਲਿਸ ਵਾਲੇ ਆਏ ਸੀ ਕਹਿਣ।
ਕੀ ਕਹਿੰਦੇ, ਕੀ ਕੀ?
ਕਹਿੰਦੇ ਦੁਕਾਨਾਂ ਬੰਦ ਕਰ ਦਿਓ, ਬਸ ਬੰਦ ਕਰਤੀ।
ਮਤਲਬ ਇੱਕ ਅਲਰਟ ਰਹਿਣ ਲਈ ਕਿਹਾ ਗਿਆ ਤੁਹਾਨੂੰ
ਅਲਰਟ ਰਹਿਣ ਲਈ ਕਿਹਾ ਵਾ, ਇਹ ਕਿਹਾ ਗਿਆ। ਫਿਰ ਤਾਂ ਬਾਜ਼ਾਰ ਕੇ ਖੁੱਲ੍ਹਾ ਵਾ ਤੇ ਬਾਜ਼ਾਰ ਜਿਹੜਾ ਪਾਓ ਉਹਦਾ ਉਹ ਪਾ ਪਤਾ ਕੋਈ ਤਾਂ ਖੋ ਕਹਿੰਦੇ। ਇੱਕ ਪੁਲਿਸ ਵਾਲਾ ਆਇਆ, ਕਹਿੰਦਾ ਖੋਲ ਕੇ ਤੁਸੀਂ ਅੰਦਰ ਬਹਿ ਜਾਓ, ਬਸ ਇਹੀ ਗੱਲ ਹੋਈ।
ਅੰਦਰ ਬੈਠ, ਕਿਉਂਕਿ ਬੇਸਿਕਲੀ ਆਰਡਰ ਕੋਈ ਨਹੀਂ ਹੈ, ਬੰਦ ਕਰਨ ਦਾ ਆਰਡਰ ਤੇ ਕੋਈ ਨਹੀਂ ਹੈ, ਲੇਕਿਨ ਅਲਰਟ ਰਹਿਣ ਦਾ ਆਰਡਰ।
ਆਰਡਰ ਕੋਈ ਨਹੀਂ ਹੈਗਾ ਹਾਲੇ, ਅਲਰਟ ਰਹਿਣ ਦਾ ਆਰਡਰ ਹੈਗਾ। ਬਿਲਕੁਲ ਸਹੀ ਹੈ।
ਅਲਰਟ ਤੇ ਭਾਜੀ ਮੇਰੇ ਖਿਆਲ ਨਾਲ ਆਪਾਂ ਦੋ ਦਿਨ ਤੋਂ, ਤਿੰਨ ਦਿਨ ਤੋਂ ਬਲੈਕ ਆਊਟ ਵੀ ਸ਼ਾਇਦ ਸਮੇਂ ਦੇ ਨਾਲ ਚਲੇ ਜਾਂਦੇ ਹੋ ਤੁਸੀਂ ਘਰਾਂ ਨੂੰ।
ਹਾਂਜੀ,
ਬਲੈਕ ਆਊਟ ਵੀ ਟਾਈਮ ਨਾਲ ਦੁਕਾਨਾਂ ਵੀ ਬੰਦ ਕਰ ਦਿੰਦੇ ਲੋਕ।
ਉਹ ਟਾਈਮ ਨਾਲ ਬੰਦ ਹੋ ਜਾਂਦੀ ਹੈ ਜੀ।
ਫਿਕਰ ਤੇ ਹੈਗਾ ਹੀ ਹੈ ਨਾ ਭਾਜੀ, ਡਰ ਤੇ ਰਹਿੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਕੋਈ ਆਵਾਜ਼ਾਂ ਵੀ ਸੁਣੀਆਂ ਰਾਤੀ?
ਆਵਾਜ਼ਾਂ ਆਈਆਂ ਨੇ, ਬੰਦ ਹੋਇਆ। ਸਵੇਰੇ ਹਾਰਨ ਵੀ ਵੱਜਾ ਸੀ ਜੋ ਬੰਦ ਹੋਈ ਦੁਕਾਨਾਂ ਤੇ ਅਲਾਰਮ ਵੱਜਾ ਵਾ, ਫਿਰ ਬੰਦ ਹੋਈਆਂ ਦੁਕਾਨਾਂ। ਤੇ ਪੁਲਿਸ ਵਾਲੇ ਬਕਾਇਦਾ ਕਹਿ ਕੇ ਗਏ ਸੀ ਉਦੋਂ।
ਸਾਇਰਨ ਅਲਰਟ ਦਾ,
ਫਿਰ ਹੁਣ ਦਸ ਪੰਦਰਾਂ ਮਿੰਟ ਹੋਏ ਨੇ, ਪੁਲਿਸ ਵਾਲੇ ਕਹਿ ਗਏ ਅੰਦਰ ਬਹਿ ਜਾਓ, ਬੇਸ਼ੱਕ ਕੋਈ ਗੱਲ ਨਹੀਂ।
ਮਤਲਬ ਬਾਹਰ ਆਵਾਜਾਈ ਘੱਟ ਰਵੇ।
ਬਾਹਰ ਆਵਾਜ਼ ਘੱਟ।
ਬਿਲਕੁਲ, ਸੜਕੀ ਆਵਾਜਾਈ ਉੱਦਾਂ ਵੀ ਜੇ ਆਪਾਂ ਦੇਖੀਏ ਤਾਂ ਸੜਕੀ ਆਵਾਜਾਈ ਬਹੁਤ ਘੱਟ ਦੇਖਣ ਨੂੰ ਮਿਲਦੀ ਪਈ ਹੈ। ਦੁਕਾਨਾਂ, ਮਾਰਕੀਟਾਂ ਬੰਦ ਦੇਖਣ ਨੂੰ ਮਿਲਦੀਆਂ ਪਈਆਂ, ਦੁਕਾਨਾਂ ਬੰਦ ਆ। ਭਾਜੀ, ਕਿਵੇਂ ਬਾਜ਼ਾਰ ਅੱਜ ਬੰਦ ਆ ਸਾਰੇ,
ਬਾਜ਼ਾਰ ਅੱਧ ਵਜੇ ਬੰਦ ਹੁਣ ਆ ਕੋਈ ਬੰਦ ਏ।
ਅੱਧ ਪਚੱਧੇ ਬੰਦ, ਲੇਕਿਨ ਆਹ ਉਹ ਵਾਲਾ ਬਾਜ਼ਾਰ ਆ ਜਿੱਥੇ ਖਲੋਣ ਨੂੰ ਥਾਂ ਨਹੀਂ ਮਿਲਦੀ,
ਹਾਂਜੀ, ਇੱਥੇ ਭੀੜ ਹੀ ਨਹੀਂ ਹੁੰਦੀ, ਉਹ ਲੰਘਿਆ ਨਹੀਂ ਜਾਂਦਾ। ਇਸ ਲਈ ਜੀਟੀ ਰੋਡ ਜਿਹੜਾ ਨਾ, ਮੈਂ ਗੁਰਦਾਸਪੁਰ ਰੋਡ, ਉਹ ਖੁੱਲ੍ਹਾ ਜੀ। ਇੱਧਰ ਇਹ ਬੰਦ ਹੈ ਸਾਰਾ ਹੀ, ਵਿੱਚ ਬੰਦ ਦੇ ਵਿੱਚ ਕੁਝ ਆਵਾਜਾਈ ਆਵਾਜਾਈ ਕੋਈ ਘਟ ਗਿਆ, ਬਾਹਰ ਪਿੰਡ ਵਾਲਾ ਗਾਹਕ ਕੋਈ ਨਹੀਂ ਆ ਰਿਹਾ ਜੀ।
ਮਤਲਬ ਆਵਾਜਾਈ ਸ਼ਹਿਰੀ, ਮਤਲਬ ਲੋਕ ਨਹੀਂ ਆ ਰਹੇ।
ਬਸ ਇੰਨਾ ਹੀ ਆ ਕੰਮ। ਅਸੀਂ ਵਿਹਲੇ ਖੜੇ ਆ ਇੱਥੇ, ਕੋਈ ਉਡੀਕਦੇ ਪਏ ਆ, ਗਾਹਕ ਦੀ ਉਡੀਕਦੇ, ਗਾਹਕ ਕੋਈ ਨਹੀਂ।
ਘਰ ਦਿਲ ਨਹੀਂ ਲੱਗਦਾ ਤੇ ਇੱਥੇ ਆ ਗਏ।
ਬਿਲਕੁਲ ਭਾਜੀ, ਅਲਰਟ ਰਹਿਣ ਲਈ ਕਿਹਾ ਗਿਆ, ਮੇਰੇ ਖਿਆਲ ਅਲਰਟ ਕਿਹਾ ਗਿਆ।
ਮੈਂ ਤੇ ਘਰ ਦਿਲ ਨਹੀਂ ਲੱਗਦਾ, ਇੱਥੇ ਬਹਿ ਜਾਂਦੇ ਰਮਾਨਾ ਵੇਖਦੇ ਕੀ ਹਿਸਾਬ ਦਾ ਹੁੰਦਾ। ਘਰ ਵੀ ਬਹਿਣਾ ਤੇ ਇੱਥੇ ਹੀ ਬਹਿਣਾ। ਹੋਰ ਸਭ ਠੀਕ ਹੈ ਵੈਸੇ ਤੇ ਕੋਈ ਗੱਲ ਹੀ ਨਹੀਂ ਐਸੀ।
ਬਿਲਕੁਲ, ਅਲਰਟ ਰਹਿਣਾ ਬਹੁਤ ਜ਼ਰੂਰੀ ਹੈ। ਅਲਰਟ ਰੱਖਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਇਹ ਗੱਲ ਲਗਾਤਾਰ ਕਹੀ ਜਾ ਰਹੀ ਹੈ ਕਿ ਡਰਨ ਦੀ ਲੋੜ ਨਹੀਂ, ਲੇਕਿਨ ਅਲਰਟ ਰਹਿਣ ਦੀ ਲੋੜ ਹੈ। ਇੱਕ ਅਲਰਟ ਰਹਿਣਾ ਬਹੁਤ ਜ਼ਰੂਰੀ ਹੈ, ਇੱਕ ਅਲਰਟ ਰਹਿਣ ਦਾ ਇੱਕ ਟਾਈਮ ਹੈ, ਕਿਉਂਕਿ ਤੁਸੀਂ ਦੇਖ ਹੀ ਸਕਦੇ ਹੋ ਦੁਕਾਨਦਾਰਾਂ ਨੇ ਦੱਸਿਆ ਕਿ ਇੱਕ ਸਾਇਰਨ ਵੀ ਵੱਜਾ ਔਰ ਉਸ ਤੋਂ ਬਾਅਦ ਪੁਲਿਸ ਦੀਆਂ ਗੱਡੀਆਂ ਨੇ ਆ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਅਲਰਟ ਰਹੋ ਔਰ ਮਾਰਕੀਟ ਦੁਕਾਨਾਂ ਦੇ ਅੰਦਰ ਰਹੋ, ਸਮਾਨ ਬਹੁਤਾ ਬਾਹਰ ਖਿਲਾਰਾ ਨਾ ਪਾਓ, ਕਿਉਂਕਿ ਅਕਸਰ ਹੀ ਦੁਕਾਨਾਂ ਦੇ ਬਾਹਰ ਜਿਹੜਾ ਸਮਾਨ ਪਿਆ ਹੁੰਦਾ ਦੁਕਾਨਦਾਰਾਂ ਦਾ, ਉਹ ਸਮਾਨ ਨੂੰ ਵੀ ਇੱਕ ਸਾਂਭਣ ਦੀ ਗੱਲ ਕਹੀ। ਕੁਝ ਦੁਕਾਨਾਂ ਹੀ ਬੰਦ ਹੈ, ਕੁਝ ਮਾਰਕੀਟਾਂ ਬੰਦ ਨੇ। ਤਸਵੀਰਾਂ ਬਟਾਲੇ ਤੋਂ ਨੇ, ਐਸੀਆਂ ਹੀ ਤਸਵੀਰਾਂ ਗੁਰਦਾਸਪੁਰ ਦੇ ਵਿੱਚ ਨੇ, ਜਿੱਥੇ ਜਿਹੜੇ ਮੁੱਖ ਬਾਜ਼ਾਰ ਨੇ, ਜਿੱਥੇ ਰਸ਼ ਰਹਿੰਦਾ, ਉੱਥੇ ਅੱਜ ਆਵਾਜਾਈ ਵੀ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਹੈ ਔਰ ਬਹੁਤੀਆਂ ਦੁਕਾਨਾਂ ਤਾਂ ਬੰਦ ਹੀ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।